ਪੰਜਾਬ ਦੇ ਤੇਈ ਦੇ ਵਿੱਚੋਂ ਛੇ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕੀਤਾ। ਇਹਨਾਂ ਛੇ ਜ਼ਿਲ੍ਹਿਆਂ ਦੇ ਵਿੱਚ ਕਈ ਦਰਜਨ ਪਿੰਡ ਇਸ ਵੇਲੇ ਤੱਕ ਡੁੱਬ ਚੁੱਕੇ ਹਨ। ਜਿਹੜੇ ਘਰ ਦੋ ਦੋ ਮੰਜ਼ਲਾ, ਉਹ ਹੜ੍ਹ ਦੀ ਮਾਰ ਦੇ ਵਿੱਚ ਆਉਣ ਦੇ ਕਰਕੇ, ਦਰਿਆਵਾਂ ਦੇ ਬੰਨ੍ਹ ਟੁੱਟਣ ਦੇ ਕਰਕੇ, ਨਹਿਰਾਂ ਉਛਲਣ ਦੇ ਕਰਕੇ, ਪੌਂਗ ਡੈਮ ਦਾ ਪਾਣੀ ਪਿੱਛੋਂ ਛੱਡੇ ਜਾਣ ਦੇ ਕਰਕੇ ਪਹਿਲੀ ਮੰਜ਼ਲਾ ਜਿਹੜੀ ਉਹ ਬਿਲਕੁਲ ਪਾਣੀ ਨਾਲ ਨੱਕੋ ਨੱਕ ਭਰ ਗਈ ਹੈ। ਛੱਤਾਂ ਦੇ ਉੱਤੇ ਬੈਠੇ ਲੋਕ ਆ ਜਿਹੜੇ, ਉਹ ਵੇਖ ਰਹੇ ਆ ਕਿ ਕਿਸ਼ਤੀ ਰਾਹੀਂ ਸਾਡੇ ਕੋਲੇ ਕੌਣ ਆ ਰਿਹਾ, ਸਾਡੇ ਕੋਲੇ ਕੌਣ ਕਿਹੜੀ ਸਮੱਗਰੀ ਪਹੁੰਚਾ ਰਿਹਾ। ਰਾਜਨੀਤਿਕ ਵਿਅਕਤੀ ਆ ਜਿਹੜੇ, ਉਹ ਡਰਾਮੇਬਾਜ਼ੀ ਕਰ ਰਹੇ ਆ। ਇੱਕ ਧਿਰ ਦੂਜੀ ਨੂੰ ਕਹਿ ਰਹੀ ਹੈ ਤੁਹਾਡੇ ਕਰਕੇ ਲੋਕ ਡੁੱਬੇ ਹਨ। ਦੂਜੀ ਧਿਰ ਇਹ ਗੱਲ ਕਹਿੰਦੀ ਵੀ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕਿਹੜਾ ਡੁੱਬੇ ਨਹੀਂ ਸਨ। ਆਮ ਲੋਕ ਪਹਿਲਾਂ ਵੀ ਡੁੱਬੇ ਸਨ, ਆਮ ਲੋਕ ਅੱਜ ਵੀ ਡੁੱਬ ਰਹੇ ਹਨ। ਆਮ ਲੋਕਾਂ ਦੀਆਂ ਪਹਿਲਾਂ ਵੀ ਫਸਲਾਂ ਬਰਬਾਦ ਹੋਈਆਂ, ਆਮ ਲੋਕਾਂ ਦੀਆਂ ਅੱਜ ਵੀ ਫਸਲਾਂ ਬਰਬਾਦ ਹੋ ਰਹੀਆਂ। ਆਮ ਲੋਕ ਪਿਛਲੇ ਸੱਤ ਸਾਲਾਂ ਦੇ ਵਿੱਚ ਇਹਨਾਂ ਹੜ੍ਹਾਂ ਦੇ ਕਰਕੇ ਇੱਕ ਸੌ ਪੰਦਰਾਂ ਮਰ ਗਏ ਹਨ। ਇੱਕ ਰਿਪੋਰਟ ਆਈ ਹੈ ਜੀ ਕਿ ਇੱਕ ਸੌ ਪੰਦਰਾਂ ਦੇ ਕਰੀਬ ਲੋਕ ਆ ਜਿਹੜੇ ਉਹ ਪਿਛਲੇ ਸੱਤ ਸਾਲਾਂ ਦੇ ਵਿੱਚ ਹੜ੍ਹ ਦੇ ਕਹਿਰ ਦੇ ਕਰਕੇ ਮਰੇ ਆ। ਇਕੱਲੇ ਪੰਜਾਬ ਦੇ ਇੱਕ ਲੱਖ ਵੀਹ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਉਹ ਫਸਲਾਂ ਬਰਬਾਦ ਹੋਈਆਂ ਇਸ ਹੜ੍ਹ ਦੇ ਪਾਣੀ ਦੇ ਕਰਕੇ ਪਿਛਲੇ ਸੱਤ ਵਰਿਆਂ ਦੇ ਵਿੱਚ। ਪਿਛਲੇ ਵਰੇ ਜਿਹੜਾ ਹੜ੍ਹ ਆਇਆ ਸੀ, ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹਾਲੇ ਤੱਕ ਮੁਆਵਜ਼ੇ ਦੀ ਇੱਕ ਪੰਜੀ ਨਹੀਂ ਮਿਲੀ। ਤੇ ਸਰਕਾਰਾਂ ਦੀ ਇੱਕ ਨੀਤੀ ਹੈ, ਤਿੰਨ ਚਾਰ ਤਰ੍ਹਾਂ ਦੀਆਂ ਕੈਟਾਗਰੀ ਆ। ਜੇਕਰ ਤੁਹਾਡੀ ਫਸਲ ਇੰਨੀ ਕੁ ਬਰਬਾਦ ਹੁੰਦੀ ਹੈ ਫਿਰ ਤੁਹਾਨੂੰ ਇੰਨੇ ਪੈਸੇ ਮਿਲਣਗੇ, ਜੇ ਇੰਨੇ ਤੋਂ ਲੈ ਕੇ ਇੰਨੇ ਫੀਸਦੀ ਤੱਕ ਬਰਬਾਦ ਹੁੰਦੀ ਫਿਰ ਇੰਨੇ ਪੈਸੇ ਮਿਲਣਗੇ, ਤੇ ਜੇਕਰ ਤੁਹਾਡੀ ਸੱਤਰ ਤੋਂ ਲੈ ਕੇ ਸੌ ਫੀਸਦੀ ਤੱਕ ਬਰਬਾਦ ਹੁੰਦੀ ਫਿਰ ਤੁਹਾਨੂੰ ਇੰਨੇ ਪੈਸੇ ਮਿਲਣਗੇ। ਉਹ ਵੀ ਜਿੰਨੇ ਕਹੇ ਜਾਂਦੇ ਆ ਮਿਲਦੇ ਕਿ ਨਹੀਂ ਮਿਲਦੇ, ਕਦੇ ਮੰਡ ਖੇਤਰ ਦੇ ਵਿੱਚ ਜਾ ਕੇ ਲੋਕਾਂ ਨੂੰ ਪੁੱਛਿਓ। ਕਦੇ ਜਿਹੜੇ ਪਿੰਡਾਂ ਦੇ ਲੋਕ ਇਸ ਵੇਲੇ ਫਸਲ ਬਰਬਾਦ ਹੋਣ ਕਰਕੇ ਆਵਾਜ਼ਾਰ ਆ, ਜਿਹੜੇ ਇਸ ਵੇਲੇ ਰੋਂਦੇ ਆ, ਜਿਹੜੇ ਗੋਡਿਆਂ ਦੇ ਵਿੱਚ ਸਿਰ ਦੇ ਕੇ ਬੈਠੇ ਆ, ਕਦੇ ਉਹਨਾਂ ਦੇ ਕੋਲੋਂ ਪੁੱਛਿਓ ਕਿ ਤੁਹਾਡੀ ਝੋਲੀ ਦੇ ਵਿੱਚ ਕਿਸੇ ਨੇ ਕੁਝ ਪਾਇਆ ਕਿ ਨਹੀਂ ਪਾਇਆ। ਕੱਲ੍ਹ ਮੈਂ ਇੱਕ ਵੀਡੀਓ ਦੇਖੀ, ਗੱਚ ਭਰਿਆ ਮੇਰਾ। ਪੱਤਰਕਾਰ ਇੱਕ ਕਿਸ਼ਤੀ ਦੇ ਵਿੱਚ ਬੈਠ ਕੇ ਤੇ ਕਵਰੇਜ ਕਰ ਰਿਹਾ, ਉਹਦੇ ਵਿੱਚ ਇੱਕ ਬਜ਼ੁਰਗ ਮਾਤਾ ਵੀ ਬੈਠੀ ਆ। ਪੱਤਰਕਾਰ ਵੀਰ ਸਵਾਲ ਕਰਦਾ ਬੇਬੇ ਨੂੰ ਕਿ ਬੇਬੇ ਤੂੰ ਕਿੱਥੇ ਜਾਣਾ ਚਾਹੁੰਦੀ ਆ, ਚਾਰੇ ਪਾਸੇ ਪਾਣੀ ਪਾਣੀ ਆ, ਘਰ ਡੁੱਬੇ ਪਏ ਆ ਜਾਂ ਡੁੱਬਣ ਵਾਲੇ ਆ, ਤੈਨੂੰ ਬਚਾ ਕੇ ਕਿਤੇ ਹੋਰ ਲਿਜਾਇਆ ਜਾ ਰਿਹਾ। ਕਹਿੰਦੀ ਨਹੀਂ ਪੁੱਤ, ਮੇਰੀ ਤਾਂ ਬੇਨਤੀ ਹੈ ਜੀ ਕਿ ਕਿਸ਼ਤੀ ਨੂੰ ਮੋੜ ਕੇ ਮੇਰੇ ਘਰ ਵੱਲ ਹੀ ਪਹੁੰਚਾਇਆ ਜਾਵੇ। ਉਹ ਕਹਿੰਦਾ ਬੇਬੇ ਡੁੱਬ ਜਾਓਗੇ, ਮਰ ਜਾਓਗੇ। ਉਹ ਕਹਿੰਦੀ ਕੋਈ ਗੱਲ ਨਹੀਂ ਪੁੱਤ, ਮੈਂ ਤੇ ਤੇਰੇ ਬਾਪੂ ਨੇ ਘਰ ਦੀ ਇੱਕ ਇੱਕ ਇੱਟ, ਇੱਕ ਇੱਕ ਰੋੜਾ ਖੜਾ ਕਰਨ ਵਾਸਤੇ ਬਹੁਤ ਮਿਹਨਤ ਕੀਤੀ ਆ। ਇਹ ਛੱਤ ਭਾਵੇਂ ਮੇਰੇ ਤੇ ਡਿੱਗ ਪਏ, ਪਰ ਮੈਂ ਆਪਣੇ ਘਰ ਤੋਂ ਪਰੇ ਕਿਵੇਂ ਰਵਾਂ। ਉਸ ਬੇਬੇ ਦੇ ਜਜ਼ਬਾਤ ਦੀ ਕਦਰ ਕਰਨੀ ਬਣਦੀ ਆ। ਅੱਜ ਯਾਨੀ ਕਿ ਬੁੱਧਵਾਰ ਨੂੰ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਵੱਖ-ਵੱਖ ਥਾਵਾਂ ਦੇ ਉੱਤੇ ਪਾਣੀ ਛੱਡਿਆ ਗਿਆ। ਕਈ ਥਾਵਾਂ ਤੇ ਹੋਰ ਭਲਕ ਨੂੰ ਵੀ ਪਾਣੀ ਛੱਡੇ ਜਾਣ ਦੀ ਆਸ ਹੈ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਮੀਂਹ ਪੈ ਗਿਆ। ਹਿਮਾਚਲ ਪ੍ਰਦੇਸ਼ ਦੇ ਵੱਲ ਲਗਾਤਾਰ ਮੀਂਹ ਪੈ ਰਿਹਾ। ਇਹ ਜਿਹੜਾ ਮੀਂਹ ਭਾਵੇਂ ਪੰਜਾਬ ਦਾ ਤੇ ਭਾਵੇਂ ਗੁਆਂਢੀ ਸੂਬੇ ਹਿਮਾਚਲ ਦਾ, ਇਹ ਮੀਂਹ ਮੌਤ ਬਣ ਕੇ ਵਰ ਰਿਹਾ।
ਇਹ ਮੀਂਹ ਲੋਕਾਂ ਨੂੰ ਮਾਰ ਸਕਦਾ ਹੈ। ਇਹ ਮੀਂਹ ਪਸ਼ੂਆਂ ਦਾ ਚਾਰਾ ਖੋਹ ਕੇ ਲੈ ਗਿਆ ਹੈ। ਇਹ ਮੀਂਹ, ਇਹ ਪਾਣੀ ਆ ਜਿਹੜਾ ਉਹ ਲੋਕਾਂ ਦਾ ਰਾਸ਼ਨ ਖੋਹ ਕੇ ਲੈ ਗਿਆ। ਇਸ ਮੀਂਹ ਦੇ ਕਰਕੇ ਕੰਧਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਂ ਤੁਹਾਨੂੰ ਥੋੜ੍ਹਾ ਜਿਹਾ ਵੇਰਵਾ ਪੜ੍ਹ ਕੇ ਸੁਣਾ ਦਿੰਦਾ ਕਿ ਇਸ ਵੇਲੇ ਹਾਲਾਤ ਕੀ ਆ ਤੇ ਕੀ ਤੋਂ ਕੀ ਹੋਰ ਵੀ ਬਣ ਸਕਦਾ। ਜਿਹੜੀ ਆ ਤੁਸੀਂ ਤਸਵੀਰ ਦੇਖ ਰਹੇ ਆ, ਇਹ ਕੋਈ ਵੈਸੇ ਨਹੀਂ ਕੋਈ ਏ ਆਈ ਦੇ ਰਾਹੀਂ ਬਣਾਈ, ਇਹ ਗੁਰੂ ਘਰ ਆ। ਇਹ ਗੁਰੂ ਘਰ ਪਾਣੀ ਦੇ ਵਿੱਚ ਕਿਵੇਂ ਘਿਰਿਆ ਹੋਇਆ ਤੇ ਇਹ ਗੁਰੂ ਘਰ ਹੈਗਾ ਜੀ ਤਰਨਤਾਰਨ ਦੇ ਖਡੂਰ ਸਾਹਿਬ ਖੇਤਰ ਦੇ ਵਿੱਚ, ਪਿੰਡ ਹੈਗਾ ਜੀ ਮੁੰਡਾ। ਇੱਥੇ ਜੀ ਚਾਰ ਚਾਰ ਫੁੱਟ ਪਾਣੀ ਭਰ ਗਿਆ। ਗੁਰੂ ਘਰ ਦੀ ਤਸਵੀਰ ਦੇਖੋ ਤੁਸੀਂ ਆਹ ਧਿਆਨ ਦੇ ਨਾਲ, ਚਾਰ ਚਾਰ ਫੁੱਟ ਪਾਣੀ ਭਰ ਗਿਆ ਤੇ ਆਲੇ ਦੁਆਲੇ ਚਾਰੇ ਪਾਸੇ ਪਾਣੀ ਪਾਣੀ ਆ। ਇਹ ਇੱਕ ਤਸਵੀਰ ਆ, ਇਹੋ ਜਿਹੀਆਂ ਸੈਂਕੜੇ ਹਜ਼ਾਰਾਂ ਹੋਰ ਤਸਵੀਰਾਂ ਹਰ ਰੋਜ਼ ਸਾਹਮਣੇ ਆ ਰਹੀਆਂ। ਭਾਖੜਾ ਦੇ ਗੇਟ ਆ ਜਿਹੜੇ ਉਹ ਦੋ ਸਾਲ ਤੋਂ ਬਾਅਦ ਖੋਲ੍ਹ ਦਿੱਤੇ ਗਏ ਆ। ਕਪੂਰਥਲਾ ਤੇ ਅੰਮ੍ਰਿਤਸਰ ਦੇ ਹਾਲਾਤ ਇਸ ਵੇਲੇ ਚਿੰਤਾਜਨਕ ਹੋ ਚੁੱਕੇ ਆ। ਆਉਂਦੇ ਦਿਨਾਂ ਦੇ ਵਿੱਚ ਪੰਜਾਬੀ ਪੰਜਾਬੀ ਦੇ ਵੱਧ ਕੰਮ ਆਵੇ, ਇਹਦੀ ਅਸੀਂ ਕਾਮਨਾ ਕਰਦੇ ਆ। ਪਰ ਵੇਰਵਾ ਸੁਣਿਓ ਕਿ ਜਿਹੜਾ ਡੈਮ ਆ ਭਾਖੜਾ ਡੈਮ, ਇੱਥੋਂ ਪੰਤਾਲੀ ਹਜ਼ਾਰ ਕਿਊਸਕ ਪਾਣੀ ਛੱਡਣ ਦੇ ਲਈ ਫਲੱਡ ਗੇਟ ਲੰਘੇ ਕੱਲ੍ਹ ਖੋਲ੍ਹੇ ਗਏ। ਤਿੰਨ ਵਜੇ ਤੱਕ ਲੰਘੇ ਕੱਲ੍ਹ ਟਰਬਾਈਨ ਦੇ ਜ਼ਰੀਏ ਅਠੱਤੀ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ। ਅਧਿਕਾਰੀਆਂ ਦਾ ਇਹ ਕਹਿਣਾ ਜੀ ਕਿ ਪਾਣੀ ਅਸੀਂ ਨਿਯਮਤ ਤਰੀਕੇ ਨਾਲ ਛੱਡ ਰਹੇ ਹਾਂ, ਲੋਕਾਂ ਲਈ ਬਹੁਤਾ ਮਾਰੂ ਸਾਬਤ ਨਾ ਹੋਵੇ ਇਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਹ ਵੀ ਪਤਾ ਲੱਗਾ ਕਿ ਅੰਮ੍ਰਿਤਸਰ, ਕਪੂਰਥਲਾ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਆ। ਕਈ ਪਿੰਡਾਂ ਦੇ ਵਿੱਚ ਪਾਣੀ ਪੰਜ ਤੋਂ ਲੈ ਕੇ ਸੱਤ ਫੁੱਟ ਤੱਕ ਘਰਾਂ ਦੇ ਵਿੱਚ ਵੜ ਗਿਆ। ਇਹ ਵੀ ਪਤਾ ਲੱਗਾ ਵੀ ਪੰਜਾਬ ਸਟੇਟ ਪਾਵਰਕਾਮ ਕਾਰਪੋਰੇਸ਼ਨ ਜਿਹੜੀ, ਉਹਨੇ ਤਰਨਤਾਰਨ ਦੇ ਵਿੱਚ, ਯਾਨੀ ਕਿ ਬਿਜਲੀ ਮਹਿਕਮੇ ਨੇ ਤਰਨਤਾਰਨ ਦੇ ਤਕਰੀਬਨ ਇੱਕ ਸੌ ਪੰਜਾਹ ਫੀਡਰਾਂ ਦੀ ਬਿਜਲੀ ਸਪਲਾਈ ਬੰਦ ਕਰ ਦਿੱਤੀ ਹੈ। ਤਰਨਤਾਰਨ ਦੇ ਇੰਜੀਨੀਅਰਾਂ ਦੇ ਮੁਤਾਬਕ ਤਰਨਤਾਰਨ ਦੇ ਜਿਹੜੇ ਪਿੰਡ ਆ ਮੁੰਡਾ ਤੇ ਮੂਨ, ਚੰਬਾ ਤੇ ਗੁਜਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਆ ਗਿਆ। ਉਧਰ ਪੌਂਗ ਡੈਮ ਦੇ ਵਿੱਚੋਂ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਚਾਰ ਫੁੱਟ ਪਾਣੀ ਦਾ ਪੱਧਰ ਹੋਰ ਵੱਧ ਗਿਆ। ਪੌਂਗ ਡੈਮ ਇਸ ਵੇਲੇ ਛਾਲਾਂ ਮਾਰਦਾ, ਉਛਲਦਾ ਆਫਰਿਆ ਪਿਆ, ਜਿਹਦੇ ਕਰਕੇ ਲਗਾਤਾਰ ਉਹਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਤੇ ਦਰਿਆਵਾਂ ਦੇ ਵਿੱਚ ਆ ਕੇ ਪਾਣੀ ਉਹ ਕਹਿਰ ਵਧਾ ਵਰਾ ਰਿਹਾ। ਅਗਲੀ ਗੱਲ ਇਹ ਆ ਵੀ ਇਸ ਵੇਲੇ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਣ ਦੇ ਕਰਕੇ ਹਰਗੋਬਿੰਦਪੁਰ ਖੇਤਰ ਦੇ ਵਿੱਚ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ। ਕਈ ਲੋਕ ਆਪਦੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਚਲੇ ਗਏ ਆ। ਕਈ ਲੋਕ ਆਪਦਾ ਪਸ਼ੂ ਮਾਲ ਡੰਗਰ ਲੈ ਕੇ ਸੁਰੱਖਿਅਤ ਥਾਵਾਂ ਵੱਲ ਚਲੇ ਗਏ ਆ। ਕਈ ਲੋਕਾਂ ਨੂੰ ਤੁਸੀਂ ਬਿਲਕੁਲ ਉਵੇਂ ਦੇਖਦੇ ਆ ਟਰਾਲੀਆਂ ਦੇ ਵਿੱਚ ਜਾਂ ਹੋਰ ਵੱਖ-ਵੱਖ ਵਹੀਕਲਾਂ ਦੇ ਰਾਹੀਂ ਬੋਰੀਆਂ ਦੇ ਵਿੱਚ ਸਮਾਨ ਬੰਨ੍ਹ ਕੇ ਹੋਰ ਥਾਂ ਵੱਲ ਜਾਂਦੇ, ਜਿਵੇਂ ਕਿ ਵੰਡ ਦੇ ਵੇਲੇ ਉੱਜੜ ਕੇ ਇਧਰਲੇ ਪਾਸੇ ਆਏ, ਜਿਵੇਂ ਕਿ ਜਦੋਂ ਸਰਹੱਦ ਦੇ ਉੱਤੇ ਤਣਾਅ ਪੈਦਾ ਹੁੰਦਾ ਲੋਕ ਆਪਦਾ ਜ਼ਰੂਰੀ ਸਮਾਨ ਚੱਕ ਕੇ ਕਿਸੇ ਹੋਰ ਪਾਸੇ ਜਾਂਦੇ ਹੁੰਦੇ ਆ। ਉਸੇ ਤਰੀਕੇ ਦੇ ਨਾਲ ਹੁਣ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚੋਂ ਰਿਸ਼ਤੇਦਾਰੀਆਂ 'ਚ, ਸਕੇ ਸੰਬੰਧੀਆਂ ਕੋਲੇ, ਆਪਣਿਆਂ ਦੇ ਕੋਲੇ, ਜਿਹੜੇ ਕਿ ਉੱਚੀਆਂ ਥਾਵਾਂ ਦੇ ਉੱਤੇ ਬੈਠੇ ਹੋਏ ਲੋਕ ਆ, ਉਹਨਾਂ ਦੇ ਕੋਲੇ ਪਹੁੰਚਿਆ ਜਾ ਰਿਹਾ, ਕਿਉਂਕਿ ਜ਼ਿੰਦਗੀ ਬਚਾਉਣਾ ਸਭ ਨੂੰ ਚੰਗਾ ਲੱਗਦਾ ਤੇ ਜ਼ਿੰਦਗੀ ਸਭ ਦੀ ਬਚਣੀ ਚਾਹੀਦੀ ਆ। ਹਾਲਾਂਕਿ ਇਹ ਵੀ ਪਤਾ ਲੱਗਾ ਵੀ ਜਿਹੜੇ ਪੰਜਾਬ ਦੇ ਜਲ ਵਸੀਲਿਆਂ ਦੇ ਮੰਤਰੀ ਹੈਗੇ ਜੀ ਬਰਿੰਦਰ ਕੁਮਾਰ ਗੋਇਲ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੋਕਾਂ ਨੂੰ ਰਾਸ਼ਨ, ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ। ਜਿਹੜੀਆਂ ਥਾਵਾਂ ਦੇ ਉੱਤੇ ਵੱਧ ਪਾਣੀ ਆ ਗਿਆ, ਉਹਨਾਂ ਥਾਵਾਂ ਤੋਂ ਲੋਕਾਂ ਨੂੰ ਕੱਢ ਕੇ ਤੇ ਹੋਰ ਥਾਵਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਸਵਾਲ ਇਹ ਹੈ ਜੀ ਕਿ ਕਿੰਨੇ ਹਜ਼ਾਰ ਏਕੜ ਫਸਲ ਹੁਣ ਤੱਕ ਬਰਬਾਦ ਹੋ ਚੁੱਕੀ ਆ? ਇਹ ਹੁਣ ਤੁਸੀਂ ਅੰਕੜਾ ਸੁਣਿਓ। ਹਾਲਾਂਕਿ ਸਰਕਾਰੀ ਅੰਕੜਾ ਚੌਦਾਂ ਹਜ਼ਾਰ ਦੋ ਸੌ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ, ਯਾਨੀ ਕਿ ਫਸਲ ਬਰਬਾਦ ਹੋ ਗਈ ਆ। ਪਰ ਜੇਕਰ ਆਪਾਂ ਵੈਸੇ ਦੇਖੀਏ ਤਾਂ ਇਹ ਕਈ ਚੌਦਾਂ ਹਜ਼ਾਰ ਅੰਕੜਾ ਵੀ ਹੋਊਗਾ, ਕਿਉਂਕਿ ਸਰਕਾਰੀ ਅੰਕੜੇ ਦੇ ਉੱਤੇ ਬਹੁਤੀ ਵਾਰ ਯਕੀਨ ਕਰਨ ਨੂੰ ਚਿੱਤ ਨਹੀਂ ਕਰਦਾ। ਚੌਦਾਂ ਹਜ਼ਾਰ ਦੋ ਸੌ ਏਕੜ ਖੇਤ ਕਹਿੰਦੇ ਪ੍ਰਭਾਵਿਤ ਹੋਏ ਆ। ਇਹ ਸਭ ਤੋਂ ਵੱਧ ਫਿਰੋਜ਼ਪੁਰ, ਫਾਜ਼ਿਲਕਾ ਤੇ ਕਪੂਰਥਲਾ ਜ਼ਿਲ੍ਹਿਆਂ ਦੇ ਪਿੰਡ ਆ, ਉਹਨਾਂ ਪਿੰਡਾਂ ਦੇ ਖੇਤ ਆ। ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਕੁਝ ਪਿੰਡਾਂ ਦੀ ਕਨੈਕਟੀਵਿਟੀ ਯਾਨੀ ਕਿ ਸੰਪਰਕ ਆ ਜਿਹੜਾ ਉਹ ਸੜਕੀ ਖੇਤਰ ਨਾਲੋਂ ਵੀ ਟੁੱਟ ਗਿਆ। ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਦੇ ਦਰਜਨਾਂ ਪਿੰਡ ਆ ਜਿਹੜੇ ਉਹ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਆ। ਇੱਕ ਸੌ ਬਹੱਤਰ ਐਂਬੂਲੈਂਸਾਂ, ਚਾਰ ਸੌ ਅਠੱਤੀ ਐਸ ਡੀ ਆਰ ਐਫ ਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਟੀਮਾਂ ਇਸ ਵੇਲੇ ਤਾਇਨਾਤ ਕੀਤੀਆਂ ਗਈਆਂ ਵੀ ਜੇਕਰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਹੋਰ ਮਾਰ ਪੈ ਗਈ ਤੇ ਫਿਰ ਭਾਈ ਇਹ ਟੀਮਾਂ ਤੁਹਾਡਾ ਬਚਾਅ ਕਰਨਗੀਆਂ, ਇਹਨਾਂ ਟੀਮਾਂ ਦੀ ਡਿਊਟੀ ਲੱਗੀ ਆ। ਆਪਾਂ ਹੁਣ ਕੀ ਕਰੀਏ? ਪੰਜਾਬੀ ਇਸ ਵੇਲੇ ਫਿਰ ਡੁੱਬ ਚੁੱਕੇ ਹਨ, ਪੰਜਾਬ ਦੀਆਂ ਫਸਲਾਂ ਇਸ ਵੇਲੇ ਫਿਰ ਬਰਬਾਦ ਹੋ ਗਈਆਂ ਹਨ। ਰਾਜਨੀਤੀ ਕਿਵੇਂ ਚੱਲਦੀ ਹੈ ਹੁਣ ਇਹ ਸੋਚੋ। ਰਾਜਨੀਤੀ ਇਹ ਚੱਲਦੀ ਜੀ ਕਿ ਸੂਬੇ ਦੀ ਸਰਕਾਰ ਕਹਿੰਦੀ ਆ ਵੀ ਭਾਈ ਅਸੀਂ ਆਪਦੇ ਵੱਲੋਂ ਕਸਰ ਕੋਈ ਨਹੀਂ ਛੱਡੀ, ਤੇ ਰਾਜਨੀਤਿਕ ਵਿਰੋਧੀ ਆ ਜਿਹੜੇ ਉਹ ਇਸ ਵੇਲੇ ਡਰਾਮੇਬਾਜ਼ੀ ਕਰ ਰਹੇ। ਪਰ ਜਾ ਕੇ ਮੰਡ ਖੇਤਰ ਦੇ ਲੋਕ, ਫਿਰੋਜ਼ਪੁਰ ਖੇਤਰ ਦੇ ਲੋਕਾਂ ਨੂੰ, ਤਰਨਤਾਰਨ ਖੇਤਰ ਦੇ ਲੋਕਾਂ ਨੂੰ ਸਵਾਲ ਕਰੋ ਕਿ ਕਿਹੜੀ ਸਰਕਾਰ ਨੇ ਤੁਹਾਡੇ ਲਈ ਸਭ ਤੋਂ ਵਧੀਆ ਪ੍ਰਬੰਧ ਕੀਤੇ? ਉਹ ਕਹਿੰਦੇ ਬਾਈ ਅਸੀਂ ਤਾਂ ਡੁੱਬਣਾ ਹੀ ਆ, ਸਾਡੇ ਤਾਂ ਹਿੱਸੇ ਦੇ ਵਿੱਚ ਹਰ ਸਾਲ ਡੁੱਬਣਾ ਆਇਆ, ਸਾਨੂੰ ਕੀ ਆ, ਝੰਡਾ ਬਦਲਿਆ, ਚੋਣ ਨਿਸ਼ਾਨ ਬਦਲਿਆ, ਸਾਲ ਬਦਲਿਆ, ਹਾਲਾਤ ਥੋੜ੍ਹੀ ਬਦਲੇ ਆ। ਉਹ ਇਹ ਗੱਲ ਕਹਿੰਦੇ ਆ। ਉਹ ਕਹਿੰਦੇ ਅਕਾਲੀ ਦਲ ਦੇ ਰਾਜ ਦੇ ਵਿੱਚ ਵੀ ਅਸੀਂ ਡੁੱਬਦੇ ਸੀ, ਕਾਂਗਰਸ ਦੇ ਰਾਜ ਵਿੱਚ ਵੀ ਅਸੀਂ ਡੁੱਬਦੇ ਸੀ, ਹੁਣ ਵੀ ਅਸੀਂ ਡੁੱਬਦੇ ਆ, ਅਸੀਂ ਜਾਈਏ ਤਾਂ ਜਾਈਏ ਕਿੱਥੇ? ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਭਾਈ ਸਰਕਾਰਾਂ ਚਾਹੁਣ ਤੇ ਬੰਨ ਮਜ਼ਬੂਤ ਨਾ ਹੋਣ, ਪਰ ਕਦੇ ਇਹਨਾਂ ਲੋਕਾਂ ਦੀ ਦਰਦ ਕਹਾਣੀ ਨੂੰ ਸਮਝਿਆ ਹੀ ਨਹੀਂ ਗਿਆ, ਕਦੇ ਕੇਂਦਰ ਦੀ ਸਰਕਾਰ ਦੇ ਵੱਲੋਂ ਵੀ ਸਮਝਿਆ ਨਹੀਂ ਗਿਆ। ਕੇਂਦਰ ਦੇ ਇੱਕ ਮੰਤਰੀ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਅਸੀਂ ਜਿਹੜੇ ਬੱਦਲ ਫਟਦੇ ਆ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ, ਇੱਕ ਨਵੀਂ ਰਣਨੀਤੀ ਬਣਾ ਰਹੇ ਹਾਂ। ਇੱਕ ਮੰਤਰੀ ਨੇ ਗੱਲ ਕਹੀ ਆ, ਸਰਹੱਦੀ ਖੇਤਰ ਦੇ ਲੋਕਾਂ ਨੂੰ, ਦਰਿਆਈ ਖੇਤਰ ਦੇ ਲੋਕਾਂ ਨੂੰ ਅਸੀਂ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਭਵਿੱਖ ਦੇ ਵਿੱਚ ਬੜੇ ਵੱਡੇ ਉਦਮ ਕਰ ਰਹੇ ਹਾਂ। ਤੁਸੀਂ ਹੁਣ ਤੱਕ ਉਡੀਕੀ ਗਏ ਵੀ ਬੰਦੇ ਮਰਨ, ਜਦੋਂ ਗਿਣਤੀ ਵੱਧ ਗਈ ਅਸੀਂ ਫੇਰ ਸੋਚਾਂਗੇ, ਜਾਂ ਤੁਸੀਂ ਇਹ ਸੋਚਦੇ ਹੋਵੋਗੇ ਵੀ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਫੇਰ ਕੁਝ ਨਾ ਕੁਝ ਵਿਚਾਰ ਕਰਦੇ ਹਾਂ, ਹਾਲੇ ਕਿਹੜਾ ਸਾਡੀ ਸਰਕਾਰ ਆ। ਦੁੱਖ ਇਸ ਗੱਲ ਦਾ ਵੀ ਜਦੋਂ ਕਿਸੇ ਕਿਸਾਨ ਦੀ ਫਸਲ ਮਰ ਜਾਂਦੀ ਆ, ਝੋਨਾ ਹੋਵੇ, ਚਾਰਾ ਹੋਵੇ, ਸਬਜ਼ੀ ਹੋਵੇ, ਕੋਈ ਹੋਰ ਚੀਜ਼ ਹੋਵੇ, ਜਦੋਂ ਉਹਦੇ ਤੋਂ ਪਾਣੀ ਫਿਰ ਜਾਂਦਾ ਫਿਰ ਉਹ ਕਾਬਲ ਨਹੀਂ ਰਹਿੰਦੀ, ਫਿਰ ਉਹ ਕਾਮਯਾਬ ਨਹੀਂ ਹੁੰਦੀ। ਜੇ ਮੰਨ ਲਓ ਕਿਸੇ ਨੇ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਠੇਕੇ ਦੇ ਉੱਤੇ ਜ਼ਮੀਨ ਲਈ ਹੋਵੇ, ਇੱਕ ਸੀਜ਼ਨ ਤਾਂ ਉਹਦਾ ਗਿਆ, ਉਹਦੀ ਇੱਕ ਫਸਲ ਤਾਂ ਗਈ, ਜਿਹੜਾ ਉਹਨੇ ਖਰਚਾ ਕੀਤਾ ਸੀਗਾ ਝੋਨਾ ਲਾਉਣ ਦੇ ਉੱਤੇ, ਜਿਹੜੀ ਉਹਦੀ ਲਵਾਈ ਸੀ, ਜਿਹੜੀ ਉਹਦੀ ਪਨੀਰੀ ਸੀ, ਜਿਹੜਾ ਉਹਦਾ ਤੇਲ ਸੀ, ਜਿਹੜੀ ਉਹਦੀ ਮਿਹਨਤ ਸੀ, ਉਹ ਸਾਰਾ ਕੁਝ ਖਤਮ ਹੋ ਗਿਆ। ਫਿਰ ਕਈ ਮਹੀਨਿਆਂ ਤੱਕ ਉਹ ਖੇਤ ਵਾਹੀਯੋਗ ਨਹੀਂ ਰਹਿਣਾ। ਇੱਕ ਸੀਜ਼ਨ ਗਿਆ, ਮਤਲਬ ਮਤਲਬ ਇਹ ਜੀ ਕਿ ਪੈਂਤੀ ਹਜ਼ਾਰ ਰੁਪਇਆ ਤਾਂ ਅੱਧਾ ਉਹਦਾ ਟੁੱਟ ਗਿਆ ਜੀ ਠੇਕਾ ਦੇਣ ਦਾ, ਤੇ ਜਿਹੜੀ ਉਹਦੀ ਪੰਦਰਾਂ ਵੀਹ ਹਜ਼ਾਰ ਰੁਪਇਆ ਉੱਤੇ ਲਾਈ ਸੀ ਫਸਲ ਦੇ ਉੱਤੇ, ਨਵੀਂ ਫਸਲ ਲਾਉਣ ਦੇ ਉੱਤੇ, ਤੇ ਉਹ ਵੀ ਬਰਬਾਦ ਹੋ ਗਿਆ। ਤੇ ਸਰਕਾਰ ਕਹਿੰਦੀ ਅੱਠ ਹਜ਼ਾਰ ਦੇਵਾਂਗੇ, ਸੱਤ ਹਜ਼ਾਰ ਦੇਵਾਂਗੇ, ਨੌ ਹਜ਼ਾਰ ਦੇਵਾਂਗੇ। ਸਰਕਾਰਾਂ ਤਾਂ ਕਹਿੰਦੀਆਂ ਨਿਯਮਾਂ ਦੇ ਮੁਤਾਬਕ ਆਹ ਕੁਝ ਆ, ਤੇ ਜੋ ਕੁਝ ਦੇਣਾ ਹੁੰਦਾ ਉਹ ਵੀ ਮਿਲਦਾ ਨਹੀਂ। ਕੀ ਇਸ ਵੇਲੇ ਪੰਜਾਬ ਦੇ ਮੰਤਰੀਆਂ ਨੂੰ, ਭਾਵੇਂ ਉਹ ਕਿਸੇ ਵੀ ਧਿਰ ਦੇ ਸਾਬਕਾ ਹੋਣ ਤੇ ਭਾਵੇਂ ਵਰਤਮਾਨ ਮੰਤਰੀ ਹੋਣ, ਉਹਨਾਂ ਨੂੰ ਇਹ ਗੱਲ ਦਿਸਦੀ ਨਹੀਂ ਕਿ ਭਾਈ ਆਹ ਦੇਖੋ ਜੀ ਇੰਨੀ ਲਾਗਤ ਆਉਂਦੀ ਆ? ਨਾਲੇ ਤਾਂ ਸਾਡੇ ਪੰਜਾਬ ਦੇ ਵਿੱਚ ਮੰਤਰੀ ਤਾਂ ਇਹ ਗੱਲ ਕਹਿੰਦੇ ਅਸੀਂ ਝੋਨਾ ਵੀ ਹੱਥੀਂ ਲਾਇਆ, ਅਸੀਂ ਕਪਾਹ ਦੀ ਖੇਤੀ ਵੀ ਕੀਤੀ, ਅਸੀਂ ਮੂੰਗੀ ਵੀ ਬੀਜਦੇ ਰਹੇ ਹਾਂ, ਅਸੀਂ ਬਾਜਰੇ ਵਾਲੇ ਵੀ, ਅਸੀਂ ਮੱਕੀ ਵਾਲੇ ਵੀ ਹਾਂ। ਫਿਰ ਤਾਂ ਤੁਹਾਨੂੰ ਪਤਾ ਹੀ ਹੋਣਾ ਵੀ ਭਾਈ ਲਵਾਈ ਦੇ ਉੱਤੇ ਕਿੰਨਾ ਖਰਚਾ ਆਉਂਦਾ, ਠੇਕੇ ਦਾ ਕਿੰਨਾ ਖਰਚਾ ਹੁੰਦਾ, ਤੇਲ ਕਿੰਨਾ ਬਲਦਾ। ਤੇ ਤੁਸੀਂ ਆਪ ਦੇਖ ਲਓ ਜੀ ਹੜ੍ਹ ਪ੍ਰਭਾਵਿਤਾਂ ਨੂੰ ਦਿੰਨੇ ਕੀ ਆ, ਤੇ ਜੋ ਦਿੰਨੇ ਆ ਉਹ ਕਾਗਜ਼ਾਂ ਦੇ ਵਿੱਚ ਦਿੰਨੇ ਆ ਕਿ ਪ੍ਰੈਕਟੀਕਲ ਤੌਰ ਦੇ ਉੱਤੇ ਮਿਲਦਾ ਵੀ ਆ? ਪੰਜਾਬ ਇਸ ਵੇਲੇ ਡੁੱਬ ਰਿਹਾ। ਜੇਕਰ ਅੱਜ ਮੀਂਹ ਪੈ ਗਿਆ, ਜੇਕਰ ਆਉਂਦੇ ਕੋਈ ਦਿਨਾਂ ਦੇ ਵਿੱਚ ਮੀਂਹ ਦਾ ਪ੍ਰਭਾਵ ਹੋ ਰਿਹਾ, ਜੇਕਰ ਡੈਮਾਂ ਦੇ ਵਿੱਚੋਂ ਪਾਣੀ ਹੋਰ ਛੱਡ ਦਿੱਤਾ ਗਿਆ, ਤਾਂ ਜਿਹੜਾ ਅੱਜ ਇੱਕ ਦਰਜਨ ਪਿੰਡ ਆ, ਇਹ ਕਈ ਦਰਜਨ ਪਿੰਡ ਹੋ ਜਾਣੇ ਕਪੂਰਥਲੇ ਦੇ ਵੱਲ, ਕਈ ਦਰਜਨ ਪਿੰਡ ਹੋ ਜਾਣੇ ਤਰਨਤਾਰਨ ਤੇ ਫਿਰੋਜ਼ਪੁਰ ਦੇ ਵੱਲ, ਕਈ ਦਰਜਨ ਪਿੰਡ ਆ ਜਿਹੜੇ ਗੁਰਦਾਸਪੁਰ ਦੇ ਵੱਲ ਵੀ ਹੋ ਜਾਣੇ ਆ। ਅਸੀਂ ਕੁਦਰਤ ਦੀ ਮਾਰ ਨੂੰ ਰੋਕ ਨਹੀਂ ਸਕਦੇ। ਮੀਂਹ ਡਿੱਗ ਰਿਹਾ, ਉਹ ਭਾਵੇਂ ਹਿਮਾਚਲ 'ਚ ਡਿੱਗਦਾ ਤਾਂ ਵੀ ਅਸੀਂ ਮਰਦੇ ਹਾਂ, ਜੇ ਇੱਥੇ ਡਿੱਗਦਾ ਤਾਂ ਵੀ ਅਸੀਂ ਮਰੇ ਦੇ ਮਰੇ ਹਾਂ। ਪਰ ਆਜੋ ਆਪਾਂ ਪੰਜਾਬੀ ਦੇ ਤੌਰ ਦੇ ਉੱਤੇ ਵੱਧ ਤੋਂ ਵੱਧ ਸਰਕਾਰਾਂ ਨੂੰ, ਸਿਆਸੀ ਪਾਰਟੀਆਂ ਨੂੰ ਮਜਬੂਰ ਕਰੀਏ ਕਿ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਇਹ ਬਲੀ ਦੇ ਬੱਕਰੇ ਨਾ ਬਣਨ। ਇਹ ਡੋਬੇ ਨਾਲ ਵੀ ਮਰਦੇ ਆ। ਇੱਥੇ ਪੰਜਾਬ ਦੇ ਵਿੱਚ ਸਰਹੱਦੀ ਖੇਤਰ ਤੇ ਤਣਾਅ ਹੋਵੇ ਤਾਂ ਵੀ ਮਰਦੇ ਆ, ਇਹ ਸੋਕੇ ਨਾਲ ਵੀ ਮਰਦੇ ਆ। ਤੇ ਸਰਕਾਰਾਂ ਕਰਦੀਆਂ ਕੀ ਆ? ਲੋੜ ਇਸ ਵਕਤ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਆ। ਇਹ ਇਕੱਲਾ ਤਮਾਸ਼ਾ ਨਾ ਕੀਤਾ ਜਾਵੇ। ਸਿਆਸੀ ਲੋਕ ਤਮਾਸ਼ਾ ਕਰਦੇ ਆ, ਕੇਂਦਰ ਦੀ ਸਰਕਾਰ ਨੇ ਬਜਟ ਨਹੀਂ ਜਾਰੀ ਕੀਤਾ, ਅਸੀਂ ਇਹਨਾਂ ਲੋਕਾਂ ਲਈ ਮਦਦ ਕਰਨੀ ਚਾਹੁੰਦੇ ਸਾਂ। ਕੇਂਦਰ ਦੀ ਸਰਕਾਰ ਕਹਿ ਦਿੰਦੀ ਆ ਇਹਨਾਂ ਲੋਕਾਂ ਨੇ ਕਦੇ ਹਿਸਾਬ ਕਿਤਾਬ ਨਹੀਂ ਦਿੱਤਾ, ਅਸੀਂ ਕੀ ਕਰ ਸਕਦੇ ਹਾਂ। ਇਸ ਪਖੰਡਬਾਜ਼ੀ ਦੇ ਵਿੱਚ ਲੋਕਾਂ ਦਾ ਅਸਿੱਧੇ ਤਰੀਕੇ ਦੇ ਨਾਲ ਮਰਨਾ ਨਾ ਕੀਤਾ ਜਾਵੇ। ਇਸ ਵੇਲੇ ਪਸ਼ੂ ਮਰ ਸਕਦੇ ਆ, ਹਰੇ ਚਾਰੇ ਦੀ ਤੋਟ ਆ ਗਈ ਆ, ਰਾਸ਼ਨ ਪਹੁੰਚ ਨਹੀਂ ਰਿਹਾ, ਕਿਸ਼ਤੀਆਂ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਚੱਲਦੀ ਆ। ਜੇ ਆਪਾਂ ਲੋਕਾਂ ਨੂੰ ਮਰੇ ਹੀ ਦੇਖਣਾ ਚਾਹੁੰਦੇ ਆ, ਫਿਰ ਇਹਨਾਂ ਖੇਤਰਾਂ ਦੇ ਵਿੱਚ ਵੋਟਾਂ ਮੰਗਣ ਨਾ ਜਾਇਆ ਕਰੋ। ਮੇਰੀ ਇਹਨਾਂ ਖੇਤਰਾਂ ਦੇ ਲੋਕਾਂ ਨੂੰ ਬੇਨਤੀ ਆ, ਤੁਸੀਂ ਕਤਾਰਾਂ ਦੇ ਵਿੱਚ ਲੱਗ ਕੇ ਫਿਰ ਜਦੋਂ ਜਿਉਂਦੇ ਰਹਿ ਜਾਂਦੇ ਆ, ਫਿਰ ਕਤਾਰ 'ਚ ਲੱਗ ਜਾਂਦੇ ਵੋਟਾਂ ਪਾਉਣ ਦੇ ਲਈ। ਥੋੜਾ ਜਿਹਾ ਤੁਸੀਂ ਵੀ ਸੋਚੋ ਸਮਝੋ, ਬੰਦੇ ਇੱਕ ਬੰਦੇ ਦੀ ਪਛਾਣ ਕਰਿਆ ਕਰੋ। ਲਾਂਗੜ ਚੱਕ ਕੇ ਆਪਾਂ ਕਦੇ ਕਿਹਦੇ ਪਿੱਛੇ ਤੁਰ ਪਏ, ਕਦੇ ਕਿਹਦੇ ਪਿੱਛੇ ਤੁਰ ਪਏ। ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ, ਚੰਗਿਆਂ ਨੂੰ ਚੁਣੀਏ, ਚੰਗੇ ਬਣੀਏ, ਕੁਦਰਤ ਦੀ ਮਾਰ ਨੂੰ ਸਮਝ ਗਏ ਤੇ ਸਿਆਸੀ ਮਾਰਾਂ ਨੂੰ ਸਮਝ ਗਏ, ਤੁਹਾਡੇ ਨਾਂ ਦੀ ਵਰਤੋਂ, ਤੁਹਾਡੇ ਨਾਂ ਦੀ ਦੁਰਵਰਤੋਂ ਕਿਵੇਂ ਹੁੰਦੀ ਹੈ ਸਮਝ ਗਏ। ਤੁਸੀਂ ਕੋਠੇ ਦੇ ਉੱਤੇ ਬੈਠੇ, ਛੱਤ ਦੇ ਉੱਤੇ ਬੈਠੇ ਚੁੱਲ੍ਹਾ ਬਾਲ ਕੇ, ਤੁਹਾਡੇ ਧਰਤੀ ਦੇ ਉੱਤੇ ਜਿਹੜਾ ਚੁੱਲ੍ਹਾ ਉਹਦੇ ਵਿੱਚ ਪਾਣੀ ਭਰ ਗਿਆ, ਤੁਹਾਡਾ ਸਿਲੰਡਰ ਡੁੱਬ ਗਿਆ, ਤੁਹਾਡੇ ਮੰਜੇ ਡੁੱਬ ਗਏ ਆ, ਤੁਹਾਡੇ ਪਸ਼ੂ ਡੁੱਬ ਰਹੇ ਆ, ਤੁਸੀਂ ਪਸ਼ੂ ਰਿਸ਼ਤੇਦਾਰੀ ਦੇ ਵਿੱਚ ਭੇਜੇ ਆ, ਤੁਸੀਂ ਆਪ ਛੱਤਾਂ ਤੇ ਬੈਠੇ ਆ, ਰਾਸ਼ਨ ਦੀ ਉਡੀਕ ਦੇ ਵਿੱਚ ਬੈਠੇ ਆ।
ਪਰ ਫਿਰ ਤੁਸੀਂ ਵੋਟਾਂ ਦੇ ਵੇਲੇ ਭੁੱਲ ਜਾਂਦੇ ਆ। ਉਦੋਂ ਤੱਕ ਚੇਤੇ ਰੱਖਿਓ ਜਿੰਨੀ ਦੇਰ ਤੱਕ ਤੁਹਾਡਾ ਮਸਲਾ ਕੱਲਾ ਕੱਲਾ ਪੱਕੇ ਤੌਰ ਤੇ ਹੱਲ ਨਹੀਂ ਹੁੰਦਾ।